Mangal 7th Son YouTube channel ਦੇ ਡਾਇਰੈਕਟਰ ਨੇ ਆਸਟ੍ਰੇਲੀਆ 'ਚ ਸਫ਼ਰ ਕਰਨ ਤੋਂ ਬਾਅਦ ਵਾਪਸੀ ਪਾ ਲਈ ਅੱਜ। ਤੇ ਵਾਪਸੀ ਦੇ ਸਮੇਂ 7 ਘੰਟੇ ਦੀ ਫਲਾਈਟ ਸੀ ਥਾਈਲੈਂਡ ਦੀ। ਤੇ ਥਾਈਲੈਂਡ ਦੇ ਵਿੱਚ ਬੈਂਕਾਕ 'ਚ ਥਾਈ ਏਅਰਲਾਈਨ ਉਤਰੀ ਹੈ ਪੂਰੇ ਆਪਣੇ ਸਹੀ ਟਾਈਮ ਤੇ। ਤੇ ਜੇ ਸਫ਼ਰ ਦੀ ਗੱਲ ਕੀਤੀ ਜਾਵੇ ਤਾਂ ਥਾਈ ਏਅਰਲਾਈਨ ਬਹੁਤ ਅੱਛੀ ਹੈ। ਇਹਦੇ ਵਿੱਚ ਖਾਣ ਪੀਣ ਬਿਲਕੁਲ ਪ੍ਰੋਪਰ ਇੰਡੀਅਨ ਹੈ ਔਰ ਸਾਡਾ ਆਪਣਾ ਪੰਜਾਬ ਦਾ ਟੇਸਟ ਇਹਦੇ ਵਿੱਚ ਮਿਲਦਾ ਹੈ ਔਰ ਕਰਾਊਡ ਵੀ ਬਹੁਤ ਵਧੀਆ, ਸਾਫ਼ ਸੁਥਰੀ ਔਰ ਜਿੰਨਾ ਵੀ ਸਟਾਫ ਹੈ ਬਹੁਤ ਅੱਛਾ ਕੰਮ ਕਰਦਾ ਹੈ, ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ। ਪਰ ਇੱਥੇ airport ਦੇ ਵਿੱਚ ਸਾਨੂੰ ਹੁਣ 3 ਘੰਟੇ ਰੁਕਣਾ ਪੈਣਾ, ਕਿਉਂਕਿ ਜਿਹੜੀ ਦਿੱਲੀ ਵਾਸਤੇ ਇੱਥੋਂ ਫਲਾਈਟ ਚੱਲਣੀ ਹੈ ਉਹ 3 ਘੰਟੇ ਬਾਅਦ ਹੈ। ਤੇ ਇੱਥੇ airport ਤੇ ਰੁਕ ਕੇ ਦੇਖਦਿਆਂ ਹੋਇਆਂ ਕੁਛ ਚੀਜ਼ਾਂ ਜੋ ਦੇਖੀਆਂ ਨੇ ਉਹ ਤੁਹਾਨੂੰ ਦਿਖਾਲਦੇ ਹਾਂ। ਇਹ ਇੱਥੋਂ ਦਾ ਹੈਗਾ ਵੇਟਿੰਗ ਏਰੀਆ। ਇਸ ਵੇਟਿੰਗ ਦੇ ਏਰੀਏ ਦੇ ਵਿੱਚ ਅਸੀਂ ਘੁੰਮਦਿਆਂ ਦੇਖਿਆ ਕਿ ਇਹ ਤਾਂ ਬਹੁਤ ਦੇਖਿਆ ਔਰ ਸੁਣਿਆ ਸੀ ਕਿ ਇਸ ਹੋਟਲਾਂ ਦੇ ਵਿੱਚ ਰੋਬੋਟ ਕੰਮ ਕਰਨ ਲੱਗ ਪਏ ਔਰ ਬਹੁਤ ਸਾਰੇ ਅਜਿਹੇ ਕੰਮ ਨੇ ਜਿਹੜੇ ਰੋਬੋਟ ਨੇ ਸਾਂਭ ਲਏ ਨੇ। ਪਰ ਇੱਥੇ ਮੈਂ ਦੇਖਿਆ ਕਿ ਜਿਹੜਾ ਇਹ ਸਫਾਈ ਦਾ ਕੰਮ ਹੈ, ਕਲੀਨਿੰਗ ਦਾ ਕੰਮ, ਉਹ ਵੀ ਰੋਬੋਟ ਕਰ ਰਿਹਾ ਹੈ। ਆਹ ਦੇਖੋ, ਤੁਹਾਡੇ ਸਾਹਮਣੇ ਇਹ ਰੋਬੋਟ ਚੱਲ ਰਿਹਾ ਹੈ ਔਰ ਇਹਨੇ ਜਿਸ ਤਰ੍ਹਾਂ ਨਾ ਥਾਂ ਦੀ ਮੈਜ਼ਰਮੈਂਟ ਕੀਤੀ ਹੁੰਦੀ ਹੈ, ਇਸ ਤਰ੍ਹਾਂ ਇਹ ਘੁੰਮ ਕੇ ਇਹ ਉਸੇ ਹਿਸਾਬ ਨਾਲ ਸਕੈਨਰ ਦੇ ਲਿਹਾਜ਼ ਨਾਲ ਚੱਲਦਾ ਹੈ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਫਾਈ ਕਰੀ ਜਾ ਰਿਹਾ ਹੈ। ਜੇ ਇਸ ਦੇ ਅੱਗੇ ਕੋਈ ਪੈਸੰਜਰ ਤਾਂ ਇਹ ਰੁਕ ਕੇ ਸਾਈਡ ਚੇਂਜ ਕਰ ਲੈਂਦਾ। ਹੁਣ ਦੂਸਰੀ ਸਾਈਡ ਤੋਂ ਦੂਸਰਾ ਆ ਰਿਹਾ, ਮੈਨੂੰ ਦੇਖ ਕੇ ਸੈਂਸਰ ਨੇ ਉਹਨੂੰ ਕਮਾਂਡ ਦੇ ਦਿੱਤੀ ਹੈ ਕਿ ਅੱਗੇ ਕੋਈ ਵਿਅਕਤੀ ਖੜ੍ਹਾ ਹੈ ਤੇ ਉਸੇ ਵੇਲੇ ਹੀ ਉਹਨੇ ਆਪਣੀ ਡਾਇਰੈਕਸ਼ਨ ਚੇਂਜ ਕਰ ਲਈ ਹੈ। ਅਜੇ ਬੰਦਾ ਵੀ ਮੈਂ ਦੇਖਿਆ ਕਿ ਜੇ ਕਿਤੇ ਤੁਰਿਆ ਜਾਂਦਾ ਹੋਵੇ ਤੇ ਉਸ ਨੂੰ ਇਸ ਗੱਲ ਦਾ ਝਾਕਾ ਲੱਗ ਜਾਏਗਾ ਔਰ ਦੂਸਰੇ ਬੰਦੇ ਦੇ ਵਿੱਚ ਉਹ ਵੱਜ ਸਕਦਾ ਹੈ। ਪਰ ਇਹ ਇੱਕ ਅਜਿਹਾ ਤਿਆਰ ਕੀਤੀ ਗਈ ਮਸ਼ੀਨਰੀ ਹੈ, ਮਨੁੱਖ ਦੇ ਦਿਮਾਗ ਦੀ ਕਾਢ ਹੈ ਕਿ ਜਿਹਦੇ ਨਾਲ ਉਹ ਬਿਲਕੁਲ ਉਹਦਾ ਕੰਟਰੋਲ ਹੈ। ਇੱਕ ਇਸ ਸਾਈਡ ਤੇ ਚੱਲ ਰਿਹਾ ਹੈ ਜਿਹੜੇ ਇਸ ਏਰੀਏ ਨੂੰ ਕਵਰ ਕਰਦਾ ਹੈ ਔਰ ਦੂਸਰੀ ਸਾਈਡ ਤੇ ਉਹ ਜਾ ਰਿਹਾ ਹੈ ਜਿਹੜਾ ਇਸ ਸਾਈਡ ਨੂੰ ਕਵਰ ਕਰਦਾ ਹੈ। ਸਫਾਈ ਦਾ ਬਹੁਤ ਖਾਸ ਖਿਆਲ ਰੱਖਿਆ ਗਿਆ ਔਰ ਦੁਕਾਨਾਂ ਵੀ ਬਹੁਤ ਸਾਫ਼ ਸੁਥਰੀਆਂ ਨੇ। ਔਰ ਇੱਕ ਮੈਂ ਹੋਰ ਦੇਖਿਆ, ਇੱਥੇ ਜਿੰਨੇ ਵੀ ਪੈਸੰਜਰ ਬੈਠੇ ਹੋਏ ਨੇ, ਸਾਰੇ ਹੀ ਆਪੋ ਆਪਣੇ ਮੋਬਾਈਲਾਂ ਤੇ ਬਿਜ਼ੀ ਨੇ। ਕੋਈ ਕਿਸੇ ਵੱਲ ਨਹੀਂ ਦੇਖ ਰਿਹਾ। ਜੇ ਇਕੱਠੇ ਵੀ ਪੰਜ ਚਾਰ ਜਣੇ ਬੈਠੇ ਨੇ ਤੇ ਮੋਬਾਈਲ ਦੇ ਉੱਪਰ ਬਿਜ਼ੀ ਨੇ ਔਰ ਬਿਲਕੁਲ ਹੀ ਕੋਈ ਰਿਸ਼ਤੇਦਾਰ ਨਾਲ ਕੋਈ ਕੰਟੈਕਟ ਕਰ ਰਿਹਾ ਹੈ, ਕੋਈ ਬੈਠਾ ਆਪਣੇ ਉੱਪਰ ਚੈਟਿੰਗ ਕਰ ਰਿਹਾ ਕਿਸੇ ਦੇ ਨਾਲ, ਔਰ ਕੋਈ ਵਿਅਕਤੀ ਬੈਠਾ ਜਿਹੜਾ ਵਾ ਉਹ ਵੀਡੀਓਜ਼ ਦੇਖ ਰਿਹਾ, ਔਰ ਬਹੁਤ ਅੱਛਾ ਸ਼ਾਂਤਮਈ ਮਾਹੌਲ ਹੈ। Airport ਤੇ ਪੰਜਾਬ ਹੀ ਬਣਿਆ ਹੋਇਆ ਹੈ। ਇਹ ਥਾਈਲੈਂਡ ਦੇ ਵਿੱਚ ਬੀਬੀਆਂ ਕਮੀਜ਼ਾਂ ਸਲਵਾਰਾਂ ਪਾ ਕੇ ਘੁੰਮ ਰਹੀਆਂ ਨੇ ਔਰ ਇਹਨਾਂ ਦਿੱਲੀ ਦੀ ਫਲਾਈਟ ਲੈਣੀ ਹੈ। ਇਕੱਠੀਆਂ ਜੋਟੀਆਂ ਬਣ ਬਣ ਕੇ ਬਾਥਰੂਮ ਸਾਈਡ ਨੂੰ ਜਾਂਦੀਆਂ ਨੇ, ਬਹਿ ਕੇ ਗੱਲਾਂ ਕਰਦੀਆਂ ਨੇ, "ਬੀਬੀ, ਤੂੰ ਕਿੱਥੋਂ ਆਈ ਹੈ?" ਕੋਈ ਕਹਿੰਦੀ, "ਮੈਂ ਆਪਣੇ ਮੁੰਡੇ ਕੋਲੋਂ ਆਈ ਹਾਂ।" ਕੋਈ ਕਹਿੰਦੀ, "ਮੈਂ ਆਪਣੀ ਲੜਕੀ ਕੋਲੋਂ ਆਈ ਹਾਂ।" ਨਾਨੀਆਂ ਕਹਿ ਰਹੀਆਂ ਨੇ, "ਅਸੀਂ ਆਪਣੇ ਦੋਹਤੇ ਦੋਹਤੀਆਂ ਨੂੰ ਖਿਡਾ ਕੇ ਆਏ ਹਾਂ," ਤੇ ਦਾਦੀਆਂ ਕਹਿ ਰਹੀਆਂ ਨੇ ਵੀ ਅਸੀਂ ਪੋਤੇ ਪੋਤੀਆਂ ਨੂੰ ਖਿਡਾ ਕੇ ਆਏ ਹਾਂ। ਇੱਕ ਦੂਜੇ ਦੇ ਨਾਲ ਗੱਲ ਸਾਂਝੀ ਕਰ ਰਹੀਆਂ ਨੇ। ਜੇ ਏਅਰਪੋਰਟ ਨੂੰ ਦੇਖਿਆ ਜਾਵੇ ਕਿ ਇਹਨੇ ਸਾਰੇ ਫਰਸ਼ ਨੂੰ ਸ਼ੀਸ਼ੇ ਵਾਂਗ ਚਮਕਾ ਦਿੱਤਾ ਹੈ, ਬਾਰ-ਬਾਰ ਘੁੰਮ-ਘੁੰਮ ਕੇ ਕਰਕੇ। ਇੱਥੇ ਪੈਰ ਵੀ ਤਿਲਕ ਸਕਦਾ ਹੈ, ਜਿਸ ਹਿਸਾਬ ਨਾਲ ਇਹਨੇ ਇੰਨੀ ਜ਼ਿਆਦਾ ਸਫਾਈ ਕੀਤੀ ਹੈ। ਔਰ ਜੇ ਉੱਪਰ ਇੱਕ ਲਾਈਟ ਜਗਦੀ ਹੈ ਤੇ ਥੱਲੇ ਵੀ ਉਹ ਲਾਈਟ ਦਾ ਰਿਫਲੈਕਸ਼ਨ ਪੈਂਦੀ ਹੈ, ਜਿਹਦੇ ਨਾਲ ਹੋਰ ਵੀ ਨਜ਼ਾਰਾ ਸੁੰਦਰ ਲੱਗਦਾ ਹੈ।
โปรดทราบ เครื่องบินของสายการบิน
ਬੀਬੀਆਂ ਬਾਥਰੂਮ ਤੋਂ ਹੋ ਕੇ ਵਾਪਸ ਆ ਰਹੀਆਂ ਨੇ। ਇੱਕ ਮਾਤਾ ਹੈ ਜਿਹਨੇ ਪੰਜਾਬ ਦੇ ਵਿੱਚ ਹੀ ਪਹੁੰਚਣਾ ਹੈ, ਥੋੜ੍ਹੀ ਸਿਆਣੀ ਉਮਰ ਦੀ ਹੈ, ਇਸ ਕਰਕੇ ਉਹਦੀ ਬਾਂਹ ਫੜ ਕੇ ਨਾਲ ਉਹਦੀ ਹੈਲਪ ਕਰਾਈ ਜਾ ਰਹੀ ਹੈ। ਬਾਕੀ ਜਿਹੜੀ ਇੱਥੋਂ ਅਨਾਉਂਸਮੈਂਟ ਹੋ ਰਹੀ ਹੈ, ਉਹ ਇਸ ਤਰ੍ਹਾਂ ਜਿੱਦਾਂ ਰੇਲਵੇ ਸਟੇਸ਼ਨ ਤੇ ਹੁੰਦੀ ਹੈ, ਬਿਲਕੁਲ ਉਸੇ ਤਰ੍ਹਾਂ ਹੀ ਇੱਥੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਇਹ ਏਅਰਪੋਰਟ ਦੇ ਵਾਸ਼ਰੂਮ ਨੇ ਜਿਹੜੇ, ਇਹ ਵੀ ਬਹੁਤ ਸਾਫ਼ ਨੇ। ਇੱਕ ਸਾਈਡ ਤੇ ਪਿੰਕ ਕਲਰ ਦੇ ਵਿੱਚ ਲੇਡੀ ਦੀ ਫੋਟੋ ਬਣਾਈ ਹੋਈ ਹੈ, ਦੂਸਰੀ ਸਾਈਡ ਤੇ ਬਲੂ ਕਲਰ ਦੇ ਵਿੱਚ ਜੈਂਟਸ ਦੀ ਬਣਾਈ ਹੋਈ ਹੈ, ਤਾਂ ਜੋ ਕਿ ਪਤਾ ਲੱਗ ਸਕੇ ਕਿ ਐਂਟਰੀ ਇਕੱਠੀ ਹੈ ਔਰ ਅੱਗੇ ਜਾ ਕੇ ਲੈਫਟ ਮੁੜਨਾ ਹੈ ਲੇਡੀਜ਼ ਨੇ ਤੇ ਰਾਈਟ ਮੁੜਨਾ ਹੈ ਜੈਂਟਸ ਨੇ। ਇਹ ਬਾਹਰੋਂ ਹੀ ਇੰਡੀਕੇਸ਼ਨ ਦਿੱਤਾ ਹੋਇਆ ਹੈ। ਔਰ ਨਾਲ ਹੀ ਇਸ ਦੇ ਜਦੋਂ ਅੰਦਰੋਂ ਬਾਹਰ ਨਿਕਲਣਾ ਹੈ ਤਾਂ ਪੀਣ ਲਈ ਪਾਣੀ ਹੈ, ਤੇ ਪੀਣ ਲਈ ਪਾਣੀ ਦਾ ਵੀ ਸਿਸਟਮ ਇਸ ਤਰ੍ਹਾਂ ਦਾ ਹੈ। ਆਹ ਦੇਖੋ ਕਿਸ ਤਰ੍ਹਾਂ ਲਗਾਇਆ ਹੋਇਆ ਏਅਰਪੋਰਟ ਤੇ, ਬੱਚਾ ਪਾਣੀ ਪੀ ਰਿਹਾ ਹੈ, ਥੱਲਿਓਂ ਪ੍ਰੈਸ ਕਰਨਾ ਹੈ। ਉੱਪਰ ਬੋਤਲ ਭਰਨ ਵਾਸਤੇ ਬਣਿਆ, ਜਿੱਥੋਂ ਬੋਤਲ ਪਾਣੀ ਦੀ ਭਰੀ ਜਾ ਸਕਦੀ ਹੈ। ਇਹ ਛੋਟੇ ਬੱਚੇ ਵਾਸਤੇ ਨੀਵਾਂ ਰੱਖਿਆ ਹੈ ਤੇ ਵੱਡਿਆਂ ਵਾਸਤੇ ਉੱਚਾ ਰੱਖਿਆ ਹੋਇਆ ਹੈ।
ਤੇ ਉੱਪਰ ਸਿੰਬਲ ਵੀ ਪਾਇਆ ਪਾਣੀ ਪੀਣ ਦਾ ਨਾ। ਥਾਂ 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 ਤੇ airport ਦਾ ਨਕਸ਼ਾ ਲਗਾਇਆ ਗਿਆ ਔਰ ਐਚ ਟਾਈਪ ਦਾ ਹੈਗਾ ਇਹ। ਕਿੱਥੋਂ ਕਿਹੜਾ ਜਹਾਜ਼ ਚੱਲਣਾ, ਉਹਦੀ ਐਂਟਰੀ ਬਕਾਇਦਾ ਪਾਈ ਗਈ ਹੈ ਤਾਂ ਜੋ ਕਿ ਯਾਤਰੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਔਰ ਥਾਂ ਤੇ ਕਿਸ ਗੇਟ ਨੰਬਰ ਤੋਂ ਕਿਹੜੀ ਫਲਾਈਟ ਕਿੰਨੇ ਵਜੇ ਚੱਲਣੀ ਹੈ, ਉਹ ਵੀ ਸਾਰੀ ਐਂਟਰੀ ਇੱਥੇ ਪਾਈ ਹੈ ਇਸ ਬੋਰਡ ਦੇ ਉੱਪਰ ਔਰ ਥਾਂ ਥਾਂ ਤੇ ਬੋਰਡ ਲੱਗੇ ਹੋਏ ਨੇ। ਇੱਥੇ ਨਾਲ ਹੀ ਐਗਜ਼ੀਕਿਊਟਿਵ ਲਾਂਚ ਹੈ, ਜਿਹੜੀ ਪ੍ਰਾਇਓਰਟੀ ਦਿੱਤੀ ਜਾਂਦੀ ਹੈ ਇੱਥੇ ਜਿਹੜੇ ਕੋਈ ਬਿਜ਼ਨਸ ਕਲਾਸ 'ਚ ਆਉਂਦੇ ਨੇ ਉਹਨਾਂ ਵਾਸਤੇ ਆ। ਤੇ ਅੰਦਰ ਆਰਾਮ ਕਰ ਸਕਦੇ ਨੇ, ਵੇਟ ਕਰ ਸਕਦੇ ਨੇ ਔਰ ਅੰਦਰ ਖਾਣ ਪੀਣ ਦੀਆਂ ਚੀਜ਼ਾਂ ਨੇ ਤੇ ਉਸ ਨੂੰ ਆਪਣੀ ਮਰਜ਼ੀ ਮੁਤਾਬਕ, ਜਿੱਦਾਂ ਬਫੇ ਹੁੰਦਾ ਇਸ ਤਰ੍ਹਾਂ ਦਾ ਲੱਗਾ ਹੋਇਆ, ਤਾਂ ਜੋ ਕਿ ਉਹ ਇੱਥੋਂ ਆਪਣੀ ਮਰਜ਼ੀ ਮੁਤਾਬਕ ਚੀਜ਼ ਖਾ ਸਕਦੇ ਨੇ। ਤੇ ਇਹ ਸਾਰਾ ਉਹਨਾਂ ਦੀ ਟਿਕਟ ਦੇ ਵਿੱਚ ਹੀ ਇਨਕਲੂਡ ਕੀਤਾ ਹੋਇਆ ਹੈ। ਇਹ ਸਾਰੇ ਪੈਸੇ ਉਹਨਾਂ ਨੇ ਟਿਕਟ ਚੋਂ ਪਹਿਲਾਂ ਹੀ ਲੈ ਲਏ ਗਏ ਨੇ। ਤੇ ਉੱਪਰਲੀ ਮੰਜ਼ਿਲ ਤੇ ਅਸੀਂ ਖੜ੍ਹੇ ਹਾਂ ਤੇ ਥੱਲੜੀ ਮੰਜ਼ਿਲ ਤੇ ਤੁਰ ਕੇ ਆਪੋ ਆਪਣੇ ਬੈਗ ਲਾ ਕੇ ਯਾਤਰੀ ਆ ਰਹੇ ਨੇ ਆਪਣੇ ਗੇਟ ਨੰਬਰ ਲੱਭਣ ਲਈ ਕਿ ਜਿੱਥੋਂ ਫਲਾਈਟ ਚੱਲਣੀ ਹੈ। ਇੱਥੇ ਇੱਕ ਦੁਕਾਨ ਅੰਦਰ ਹੈ airport ਤੇ, ਜਿਹਦੇ ਡਿਊਟੀ ਫ੍ਰੀ ਸਮਾਨ ਮਿਲਦਾ ਹੈ। ਬਾਕੀ ਸਾਰੇ ਇੱਥੇ ਜਿੰਨੀਆਂ ਦੁਕਾਨਾਂ ਨੇ, ਉਹਨਾਂ ਸਾਰਿਆਂ ਨਾਲੋਂ ਇੱਥੇ ਰੇਟ ਘੱਟ ਹੈ। ਕਿਸੇ ਨੇ ਵਿਸਕੀ ਲੈ ਕੇ ਜਾਣੀ ਹੈ, ਪਰਫਿਊਮ ਲੈ ਕੇ ਜਾਣਾ, ਕੁਛ ਹੋਰ ਜੋ ਵੀ ਉਹਦਾ ਮਨ ਕਰਦਾ ਆਪਣੇ ਮਿੱਤਰਾਂ ਦੋਸਤਾਂ ਲਈ ਲੈ ਕੇ ਜਾਣਾ ਸਮਾਨ ਹੈ, ਉਹ ਇਹਨੂੰ ਘੱਟ ਰੇਟ ਤੇ ਮਿਲੇਗਾ। ਡਿਊਟੀ ਫ੍ਰੀ ਇੱਥੋਂ ਸਮਾਨ ਮਿਲਦਾ ਹੈ। ਇੱਥੇ ਇੱਕ ਹੋਰ ਚੀਜ਼ ਦੇਖਣ ਨੂੰ ਮਿਲੀ ਹੈ ਕਿ ਸਾਰੇ ਦੇਸ਼ਾਂ ਤੋਂ, ਹਰੇਕ ਕੰਟਰੀ ਤੋਂ ਯਾਤਰੀ ਇੱਥੇ ਪਹੁੰਚਦੇ ਨੇ ਤੇ ਉਹ ਆਪੋ ਆਪਣੇ ਦੇਸ਼ ਦੀ ਕਰੰਸੀ ਨਾਲ ਲੈ ਕੇ ਆਉਂਦੇ ਨੇ, ਪਰ ਇੱਥੇ airport ਤੇ ਉਹਨਾਂ ਦੇ ਦੇਸ਼ ਦੀ ਕਰੰਸੀ ਨਹੀਂ ਚੱਲਦੀ। ਉਸ ਵਾਸਤੇ ਮਨੀ ਚੇਂਜਰ ਇੱਥੇ ਬੈਠੇ ਹੋਏ ਨੇ ਕਿ ਪਹਿਲਾਂ ਤੁਸੀਂ ਇੱਥੋਂ ਕੋਈ ਵੀ ਚੀਜ਼ ਖਰੀਦਣੀ ਹੈ ਤੇ ਉਹਦੇ ਲਈ ਆਪਣੇ ਕੰਟਰੀ ਦੀ ਜਿਹੜੀ ਤੁਸੀਂ ਕਰੰਸੀ ਲੈ ਕੇ ਆਏ ਹੋ, ਉਹਨੂੰ ਚੇਂਜ ਕਰਵਾਓ ਥਾਈਲੈਂਡ ਦੀ ਕਰੰਸੀ ਦੇ ਵਿੱਚ। ਜੇ ਆਸਟ੍ਰੇਲੀਅਨ 1 ਡਾਲਰ ਦੀ ਗੱਲ ਕਰੀਏ ਤੇ ਇਸ ਵੇਲੇ ਇਹ 18 ਇੱਥੋਂ ਦੀ ਕਰੰਸੀ ਦੇ ਰਹੇ ਨੇ, 1 ਡਾਲਰ ਦੇ 18। ਇਹ ਵੀ ਸਟੇਸ਼ਨ ਇੰਨਾ ਵੱਡਾ ਹੈ ਕਿ ਇੱਕ ਗੇਟ ਤੋਂ ਦੂਸਰੇ ਗੇਟ ਤੱਕ ਜਾਣ ਦੇ ਲਈ ਵੀ ਸਾਨੂੰ ਲੈਣੀ ਪੈਂਦੀ ਹੈ ਰੇਂਜ।
Satellite One Building.
ਇਹ ਇੰਨੀ ਸਪੀਡ ਨਾਲ ਇਹਨਾਂ ਨੇ ਤੋਰੀ ਹੈ ਵੀ ਆਪਾਂ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਜਦੋਂ ਆਪਣੇ ਬੈਗ ਨੂੰ, ਹੈਂਡ ਬੈਗ ਨੂੰ ਫ੍ਰੀ ਛੱਡਿਆ ਤਾਂ ਉਹ ਵਿੱਚ ਇਕੱਲਾ ਹੀ ਦੌੜਨਾ ਚਾਲੂ ਕਰ ਦਿੱਤਾ ਉਹਨੇ। Airport ਦੇ ਅੰਦਰ ਇੱਕ ਮੰਦਿਰ ਵੀ ਬਣਾਇਆ ਹੋਇਆ, ਜਿਹੜਾ ਦੇਖਣ ਨੂੰ ਬਹੁਤ ਵਧੀਆ ਹੈ ਔਰ ਬੱਚਿਆਂ ਲਈ ਵੀ ਬਹੁਤ ਅੱਛਾ ਲੱਗ ਰਿਹਾ। ਔਰ ਨਾਲ ਹੀ ਹਾਥੀਆਂ ਦੇ ਲਗਾਏ ਹੋਏ ਨੇ ਸਟੈਚੂ, ਬੁੱਤ ਲਗਾਏ ਹੋਏ ਨੇ ਹਾਥੀਆਂ ਦੇ ਇੱਥੇ ਬਣਾ ਕੇ, ਤੇ ਅੰਦਰੋਂ ਬਹੁਤ ਸਾਫ਼ ਸੁਥਰਾ ਹੈ। ਔਰ ਇਸ ਦੇ ਨਾਲ ਖੜ੍ਹ ਕੇ ਲੋਕ ਆਪਣੇ ਵੀਡੀਓ ਬਣਾਉਂਦੇ ਨੇ, ਫੋਟੋਆਂ ਖਿਚਾਉਂਦੇ ਨੇ ਤਾਂ ਜੋ ਕਿ ਇੱਕ ਯਾਦਗਾਰ ਬਣ ਜਾਵੇ। ਅਸੀਂ ਹੁਣ ਜਾਣਾ ਹੈ S111 ਤੇ, ਜਿੱਥੋਂ ਦਿੱਲੀ ਲਈ ਫਲਾਈਟ ਉੱਡੇਗੀ। ਤੇ ਇਹ ਕਾਫੀ, ਜਿੱਥੇ ਅਸੀਂ ਉਤਰੇ ਸੀ, ਵੇਟਿੰਗ ਰੂਮ 'ਚ ਬੈਠੇ ਸੀ, ਉੱਥੋਂ ਕਾਫੀ ਦੂਰ ਹੈ। ਤੇ ਜਿਹੜਾ ਅਣਜਾਣ ਬੰਦਾ ਕੋਈ ਬੈਠਾ ਰਹੇਗਾ ਵੇਟਿੰਗ ਰੂਮ 'ਚ, ਉਹਨੂੰ ਪਤਾ ਨਹੀਂ ਲੱਗਣਾ। ਇਹਦੇ ਲਈ ਬਹੁਤ ਸਿੱਖਣ ਵਾਲੀ ਗੱਲ ਹੈ ਕਿ ਕੋਈ ਵੀ ਜੇ ਵਿਅਕਤੀ, ਲੇਡੀਜ਼ ਇਕੱਲੀ ਆਉਂਦੀ ਹੈ ਜਾਂ ਕੁਛ ਵਡੇਰੀ ਉਮਰ ਦਾ, ਉਹਨੇ ਸਫ਼ਰ ਕਰਨਾ ਹੈ ਤੇ ਉਹਨੂੰ ਵੀਲ ਚੇਅਰ ਬੁੱਕ ਕਰਵਾ ਲੈਣੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਅਸੀਂ ਵੀ ਇੱਕ ਵੀਲ ਚੇਅਰ ਬੁੱਕ ਕਰਵਾਈ ਹੈ ਕਿ ਜਿਹੜਾ 159 ਨੰਬਰ ਦਾ ਅਟੈਂਡੈਂਟ ਹੈ, ਇਹ ਆਪ ਹੀ ਸਾਨੂੰ ਲਿਜਾ ਰਿਹਾ ਕਿ ਕਿੱਧਰੋਂ ਕਿੱਧਰ ਨੂੰ ਜਾਣਾ। ਜਿੱਦਾਂ ਕਿ Mangal 7th Son YouTube channel ਦੀ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਦਰਸ਼ਕਾਂ ਨੂੰ ਕੁਛ ਜਾਣਕਾਰੀ ਦਿੱਤੀ ਜਾਵੇ, ਨਵਾਂ ਦਿਖਾਇਆ ਜਾਵੇ। ਅਜਿਹਾ ਹੀ ਕੁਛ ਜੇ ਕੋਈ ਪਲਾਨ ਕਰ ਰਿਹਾ ਹੈ ਕਿ ਉਸਨੇ ਕਿਤੇ ਘੁੰਮਣ ਫਿਰਨ ਜਾਣਾ ਹੈ ਜਾਂ ਕਿਸੇ ਰਿਸ਼ਤੇਦਾਰ ਦੇ ਕੋਲ ਜਾਣਾ ਹੈ, ਤਾਂ ਜੇ ਉਹਨੂੰ ਜ਼ਿਆਦਾ ਜਾਣਕਾਰੀ ਨਹੀਂ ਤਾਂ ਉਹ ਵੀਲ ਚੇਅਰ ਬੁੱਕ ਕਰਵਾ ਲਵੇ, ਕਿਉਂਕਿ ਵੀਲ ਚੇਅਰ ਦਾ ਖਰਚਾ ਵਿੱਚ ਹੀ ਹੁੰਦਾ ਟਿਕਟ ਦੇ, ਕੋਈ ਅਲੱਗ ਨਹੀਂ ਲੱਗਦਾ। Very good, very good. ਇੱਥੇ ਇਸ ਤਰ੍ਹਾਂ ਵੀ ਚੱਲਦਾ ਹੈ ਕਿ ਜਿਹੜੇ ਵੀਲ ਚੇਅਰ ਵਾਲੇ ਨੇ, ਉਹਨਾਂ ਨੂੰ ਖੁਸ਼ੀ ਦੇ ਨਾਲ ਹੀ ਜਿਹੜੇ ਇੱਥੋਂ ਦੇ ਹੈਗੇ ਨੇ ਯਾਤਰੀ, ਉਹ ਕੁਛ ਨਾ ਕੁਛ ਸੇਵਾ, ਜਿੱਦਾਂ ਆਪਣੇ ਪੰਜਾਬ ਦੇ ਵਿੱਚ, ਇੰਡੀਆ 'ਚ ਸੇਵਾ ਹੁੰਦੀ ਹੈ, ਉਸੇ ਤਰ੍ਹਾਂ ਉਹਨਾਂ ਨੂੰ ਇੱਥੇ ਵੀ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ। ਤੇ ਇਹ ਮੈਡਮ ਦੋ ਬਹੁਤ ਖੁਸ਼ ਨੇ ਕਿ ਇਹਨਾਂ ਨੂੰ ਲੈ ਕੇ ਆਇਆ ਉਹਦੀ ਸਰਵਿਸ ਤੋਂ ਤੇ ਇਹਨਾਂ ਨੇ ਉਹਦੀ ਸੇਵਾ ਕਰ ਦਿੱਤੀ ਹੈ।
ਇਹ ਦੂਸਰੀ ਮੰਜ਼ਿਲ ਹੈ airport ਦੀ, ਔਰ ਇਸ ਮੰਜ਼ਿਲ ਦੇ ਉੱਪਰ ਦੇਖੋ ਕਿਸ ਤਰ੍ਹਾਂ ਗ੍ਰੀਨ ਦਰਖਤ ਇੱਦਾਂ ਲਗਾਏ ਹੋਏ ਨੇ, ਜਿਸ ਤਰ੍ਹਾਂ ਥੱਲੇ ਧਰਤੀ ਤੇ ਲਾਏ ਜਾਂਦੇ ਨੇ। ਤੇ ਨਾਲ ਸਟੈਚੂ ਬਣਾਏ ਨੇ, ਜਿਹੜੇ ਦੇਖਣ ਨੂੰ ਵੀ ਬਹੁਤ ਸੋਹਣੇ ਲੱਗ ਰਹੇ ਨੇ। ਤੇ ਉੱਦਾਂ ਵੀ ਹਰਿਆਲੀ, ਔਰ ਜਿੰਨੇ ਇਹ ਬੂਟੇ ਇਸ ਵੇਲੇ ਦਿਖ ਰਹੇ ਨੇ, ਇਹ ਸਾਰੇ ਹੀ ਇਸ ਸਾਈਡ ਤੇ ਵੀ ਨੇ, ਇਹ ਆਰਟੀਫਿਸ਼ਲ ਨੇ ਔਰ ਦੇਖਣ ਨੂੰ ਇੱਦਾਂ ਲੱਗਦੇ ਕਿ ਜਿਸ ਤਰ੍ਹਾਂ ਕੁਦਰਤੀ ਹੁੰਦੇ ਨੇ, ਪਰ ਇਹ ਕੁਦਰਤੀ ਹੈ ਨਹੀਂ। ਹਰਿਆਲੀ ਅੱਖਾਂ ਨੂੰ ਬਹੁਤ ਵਧੀਆ ਲੱਗਦੀ ਹੈ ਔਰ ਬਹੁਤ ਅੱਛਾ ਇਹਦੇ ਨਾਲ ਅੱਖਾਂ ਨੂੰ ਮਿਲਦਾ ਹੈ ਸਕੂਨ। ਔਰ ਬਹੁਤ ਸੋਹਣੇ ਦਰਖਤ ਦੂਸਰੀ ਮੰਜ਼ਿਲ ਤੇ ਲਗਾਏ ਨੇ। ਜੇ ਇੱਕ ਬਹੁਤ ਵਧੀਆ ਇੱਕ ਹੈਗਾ, ਤੁਹਾਨੂੰ ਥਾਟ ਮਿਲ ਜਾਂਦਾ ਹੈ ਕਿ ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਘਰ ਦੇ ਉੱਪਰ ਇਸ ਤਰ੍ਹਾਂ ਦੇ ਕੋਈ ਦਰਖਤ ਲਗਾਉਣੇ, ਤੇ ਇਹਨਾਂ ਨੂੰ ਲਗਾ ਸਕਦੇ ਹੋ ਕਿ ਜਿਹਦੇ ਨਾਲ ਤੁਹਾਨੂੰ ਬਹੁਤ ਹੀ ਵਧੀਆ ਅੱਖਾਂ ਨੂੰ ਮਨਭਾਵਕ ਦ੍ਰਿਸ਼ ਮਿਲੇਗਾ। ਇੱਧਰ 111, S111 ਇਹ ਗੇਟ ਆ ਗਿਆ ਹੈ, ਜਿੱਥੋਂ ਥਾਈ ਏਅਰਲਾਈਨ ਦਾ ਫਿਰ ਜਹਾਜ਼ ਉਤਰੇਗਾ ਔਰ ਦਿੱਲੀ ਪਹੁੰਚੇਗਾ। ਜੇ ਇੰਡੀਆ ਤੋਂ ਦੇਖਿਆ ਜਾਵੇ ਤੇ ਇੱਥੋਂ ਦਾ ਜਿਹੜਾ ਟਾਈਮ ਹੈ, 1.5 ਘੰਟੇ ਦਾ ਫਰਕ ਹੈ। ਕਹਿਣ ਤੋਂ ਭਾਵ ਵੀ 1.5 ਘੰਟਾ ਥਾਈਲੈਂਡ ਦਾ ਅੱਗੇ ਆ ਟਾਈਮ। ਜੇ ਆਸਟ੍ਰੇਲੀਆ ਦਾ ਪਰਥ ਦਾ ਦੇਖੀਏ ਤੇ ਪਰਥ ਦਾ 2.5 ਘੰਟੇ ਅੱਗੇ ਆ, ਤੇ ਪਰਥ ਤੇ ਥਾਈਲੈਂਡ ਬੈਂਕਾਕ ਦਾ 1 ਘੰਟੇ ਦਾ ਡਿਫਰੈਂਸ ਹੈ। ਸਵਾਰੀਆਂ ਆਪਣੇ ਜਹਾਜ਼ ਤੇ ਚੜ੍ਹਨ ਲਈ ਆ ਰਹੀਆਂ ਨੇ ਔਰ ਪੂਰੇ ਟਾਈਮ ਤੇ ਚੱਲ ਪੈਣਾ। ਥਾਈ ਏਅਰਲਾਈਨ ਦਾ ਜਹਾਜ਼ ਥੱਲੇ ਖੜ੍ਹਾ ਹੈ। ਬਾਹਰਲੀ ਸਾਈਡ ਤੇ ਕਾਫੀ, ਜਿੱਦਾਂ ਬੱਸ ਅੱਡੇ ਤੇ ਬੱਸਾਂ ਖੜ੍ਹੀਆਂ ਹੁੰਦੀਆਂ ਨੇ, ਇਸੇ ਤਰ੍ਹਾਂ ਹੀ ਇੱਥੇ ਜਹਾਜ਼ ਖੜ੍ਹੇ ਨੇ। ਕਿੰਨਾ ਵਧੀਆ ਸਟੈਚੂ ਇੱਥੇ ਲਗਾਇਆ ਗਿਆ। ਔਰ ਇਸੇ ਤਰ੍ਹਾਂ ਹੀ ਦੂਸਰੀ ਸਾਈਡ ਤੇ ਵੀ ਸਟੈਚੂ ਹੈ। ਉਮੀਦ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਇਹ ਏਅਰਪੋਰਟ ਬੈਂਕਾਕ ਦਾ ਨਹੀਂ ਦੇਖਿਆ, ਉਹ ਦੇਖਣ ਤੋਂ ਬਾਅਦ ਉਹਨਾਂ ਨੂੰ ਇਸ ਵੀਡੀਓ ਤੋਂ ਕਾਫੀ ਜਾਣਕਾਰੀ 'ਚ ਵਾਧਾ ਹੋਏਗਾ।
ਜਿਸ ਤਰ੍ਹਾਂ ਉੱਪਰਲੀ ਮੰਜ਼ਿਲ ਦੇ ਉੱਪਰ ਇਹ ਬੁੱਤ ਲਗਾਏ ਹੋਏ ਨੇ, ਇਸੇ ਤਰ੍ਹਾਂ ਹੀ ਹੇਠਲੀ ਮੰਜ਼ਿਲ ਤੇ ਵੀ ਬੁੱਤ ਲਗਾਏ ਗਏ ਨੇ, ਜਿਹੜਾ ਕਿ ਇੱਕ ਵਿਊ ਅਸੀਂ ਦੇਖਦੇ ਹਾਂ। ਆਹ ਦੇਖੋ ਕਿੰਨੀ ਕਰਾਮਾਤ ਕੀਤੀ ਹੈ ਕਿ ਤਾਰਾਂ ਨਾਲ ਬੰਨ੍ਹ ਕੇ ਇੱਕ ਗਮਲਾ ਸਟੀਲ ਦਾ ਬਣਾ ਕੇ ਉਹਨੂੰ ਲੋਹੇ ਦੀਆਂ ਤਾਰਾਂ ਨਾਲ ਬੰਨ੍ਹ ਕੇ ਤੇ ਉੱਪਰ ਲਗਾਇਆ ਗਿਆ ਹੈ ਬੂਟਾ ਹੈ, ਜਿਹੜਾ ਦੇਖਣ ਨੂੰ ਵੀ ਬਹੁਤ ਅੱਛਾ ਲੱਗਦਾ ਹੈ ਤੇ ਵੈਸੇ ਵੀ ਲੱਗਦਾ ਹੈ ਕਿ ਇਹ ਇੱਕ ਬਹੁਤ ਵੱਡੀ ਕਲਾਕਾਰੀ ਕੀਤੀ ਹੈ। ਆਹ ਦੇਖੋ, ਥਾਂ ਥਾਂ ਤੇ ਸਟੈਚੂ, ਇਹ ਹੇਠਲੀ ਬਿਲਡਿੰਗ ਤੇ ਸਟੈਚੂ ਲਗਾਏ ਗਏ ਨੇ ਔਰ ਬਹੁਤ ਹੀ ਅੱਛਾ ਵਿਊ ਦੇਖਣ ਨੂੰ ਮਿਲ ਰਿਹਾ ਹੈ। ਸਵਾਰੀਆਂ ਬੈਠੀਆਂ ਵੇਟ ਕਰ ਰਹੀਆਂ ਨੇ ਕਿ ਕਦੋਂ ਟਾਈਮ ਹੋਵੇ ਤੇ ਅਸੀਂ ਆਪਣੇ ਜਹਾਜ਼ 'ਚ ਬੈਠ ਕੇ ਆਪਣੀ ਮੰਜ਼ਿਲ ਵੱਲ ਨੂੰ ਵਧੀਏ। ਆਮ ਪੰਜਾਬੀ ਵੀ ਆਪਣੇ ਕਾਫੀ ਇੱਥੇ ਘੁੰਮ ਰਹੇ ਨੇ, ਆਪਣੇ ਦਾੜ੍ਹੇ ਨੂੰ ਸਵਾਰਦੇ ਹੋਏ ਵਧ ਰਹੇ ਨੇ ਆਪਣੀ ਸੀਟ ਵੱਲ, ਜਿੱਥੇ ਬੈਠ ਕੇ ਉਹਨਾਂ ਨੇ ਵੇਟ ਕਰਨੀ ਹੈ ਜਹਾਜ਼ ਦੀ ਕਿ ਕਦੋਂ ਗੇਟ ਓਪਨ ਹੁੰਦਾ ਹੈ ਤੇ ਅਸੀਂ ਆਪਣੀ ਸੀਟ ਤੇ ਜਾ ਕੇ ਬੈਠੀਏ। Mangal 7th Son YouTube channel ਦੀ CEO madam Sarabjit Kaur ji ਆਪਣੀ ਫਰੈਂਡ ਦੇ ਨਾਲ ਘੁੰਮ ਰਹੇ ਨੇ, ਵਾਕਿੰਗ ਕਰ ਰਹੀਆਂ ਨੇ, ਤਾਂ ਜੋ ਕਿ ਫੇਰ 4-5 ਘੰਟੇ ਜਹਾਜ਼ ਦੇ ਵਿੱਚ ਬੈਠੇ ਰਹਿਣਾ ਹੈ ਤੇ ਜਿਹੜੀ ਵਾਕ ਉੱਥੇ ਕਰਦੇ ਰਹੇ ਨੇ, ਸੋਚ ਰਹੇ ਨੇ ਕਿ ਉਸੇ ਤਰ੍ਹਾਂ ਅਸੀਂ ਵਾਕ ਕਰ ਲਈਏ, ਤਾਂ ਜੋ ਕਿ ਫਿਰ ਬੈਠ ਕੇ ਹੀ ਕਾਫੀ ਲੰਮਾ ਸਮਾਂ ਜਹਾਜ਼ ਦੇ ਵਿੱਚ ਜਾਣਾ ਹੈ। ਇਸ ਜਹਾਜ਼ ਦੀ ਜਿਹੜਾ ਪਾਇਲਟ ਤੇ ਕੋ-ਪਾਇਲਟ ਪਹੁੰਚ ਚੁੱਕੇ ਨੇ ਆਪਣੇ ਸਟਾਫ ਦੇ ਨਾਲ, ਆਪੋ ਆਪਣੇ ਬੈਗ ਲੈ ਕੇ ਵਧ ਰਹੇ ਨੇ ਔਰ ਇਹਨਾਂ ਦੀ ਸਾਰੀ ਓਕੇ ਰਿਪੋਰਟ ਦੇਣ ਤੋਂ ਬਾਅਦ ਹੀ ਸਵਾਰੀਆਂ ਦੇ ਕਾਗਜ਼ ਚੈੱਕ ਕਰਕੇ ਉਹਨਾਂ ਨੂੰ ਵਿੱਚ ਬਿਠਾਇਆ ਜਾਏਗਾ।
ले जी, हम घूम भी बहुत लिए और
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇਸ airport ਤੇ ਆਣ ਕੇ? ਇਸ airport ਤੇ?
बहुत अच्छा।
ਬਹੁਤ ਅੱਛਾ ਲੱਗ ਰਿਹਾ ਹੈ।
भगवान का शुक्रिया कर रहे भी ये दिन म्हानै देखने ना मिला, है ना?
ਮਤਲਬ ਬਹੁਤ ਵਧੀਆ ਲੱਗ ਰਿਹਾ ਤੁਹਾਨੂੰ?
इंडिया तो सपना भी नहीं लेवा थे कभी भी ऐसा भी हो जाएगा, हम जहाज में बैठ जाएंगे, हम बैंकॉक घूम लेंगे।
हाँ, भगवान का शुक्र करना चाहिए।
हाँ, भगवान का शुक्र कर रहे हैं।
हाँ, कि बच्चों ने जैसा भी दिखा दिया।
सही बात।
ਏਅਰ ਹੋਸਟੈਸ ਆਪਣੇ ਕਾਗਜ਼ ਚੈੱਕ ਕਰਾਉਣ ਤੋਂ ਬਾਅਦ ਆਪਣੀ ਡਿਊਟੀ ਸੰਭਾਲ ਰਹੀਆਂ ਨੇ ਔਰ ਬੜੀ ਤੇਜ਼ੀ ਨਾਲ ਅੰਦਰ ਵਧ ਰਹੇ ਨੇ, ਤਾਂ ਜੋ ਕਿ ਇਹਨਾਂ ਨੇ ਜਾ ਕੇ ਪਹਿਲਾਂ ਸਾਰਾ ਕੁਝ ਅੰਦਰ ਚੈੱਕ ਕਰਨਾ ਹੈ, ਦੇਖਣਾ ਹੈ। ਉਸ ਤੋਂ ਬਾਅਦ ਸਵਾਰੀਆਂ ਨੂੰ ਅੰਦਰ ਭੇਜਣਾ ਚਾਲੂ ਕਰਨਾ ਹੈ, ਜਦ ਇਹਨਾਂ ਨੇ ਸਾਰੀ ਓਕੇ ਰਿਪੋਰਟ ਦੇ ਦਿੱਤੀ ਤਾਂ। ਇਹ ਜਹਾਜ਼ ਹੈ ਜਿੱਥੇ 111 ਨੰਬਰ, S111 ਲਿਖਿਆ ਹੈ, ਉਹ ਸਮਾਨ ਲੋਡ ਹੋ ਰਿਹਾ ਅੰਦਰ। ਦੇਖੋ ਕਿਸ ਤਰ੍ਹਾਂ ਮਸ਼ੀਨ ਦੇ ਨਾਲ ਹੀ ਵੱਡੇ ਵੱਡੇ ਅਟੈਚੀਆਂ ਨੂੰ ਇੱਕ ਥਾਂ ਤੇ ਪੈਕਟ 'ਚ ਇਕੱਠੇ ਕਰਕੇ ਲੋਡ ਕੀਤਾ ਜਾ ਰਿਹਾ। ਲਿਫਟ ਨਾਲ ਉੱਪਰ ਕੀਤਾ ਹੈ, ਸਮਾਨ ਰਿੜ੍ਹ ਕੇ ਅੰਦਰ ਚਲਾ ਗਿਆ, ਲਿਫਟ ਥੱਲੇ ਹੋ ਗਈ ਹੈ। ਇਸ ਤਰ੍ਹਾਂ ਹੀ ਪਿਛਲੇ ਹਿੱਸੇ ਦੇ ਵਿੱਚ ਵੀ ਇਹ ਆਹ ਸਮਾਨ ਹੈ ਜਿਹੜਾ ਅੰਦਰ ਜਾਣਾ ਹੈ। ਆਹ ਪੈਕਟ ਵੱਡੇ ਵੱਡੇ ਦੇਖੋ, ਆਟੋਮੈਟਿਕ ਸਾਰਾ ਸਿਸਟਮ ਹੈ, ਆਪ ਹੀ ਘੁੰਮ ਰਹੇ ਨੇ, ਅੱਗੇ ਪਿੱਛੇ ਹੋ ਰਿਹਾ ਸਮਾਨ, ਐਡਜਸਟ ਕਰ ਰਹੇ ਨੇ ਉੱਪਰ ਬੈਠੇ ਰਿਮੋਟ ਦੇ ਨਾਲ ਹੀ। ਲਿਫਟ ਲੈ ਕੇ ਉੱਪਰ ਜਾ ਰਹੀ ਹੈ। ਇਹ ਸਾਰਾ ਕੁਝ ਸਿਸਟਮ ਜਿੰਨਾ ਵੀ ਹੈ, ਇਹ ਆਟੋਮੈਟਿਕ ਬਹੁਤ ਹੀ ਵਧੀਆ ਢੰਗ ਨਾਲ ਮਸ਼ੀਨਰੀ ਦੇ। ਪਿੱਛੇ ਅਲੱਗ ਲੋਡ ਹੋ ਰਹੀ ਹੈ ਤੇ ਫਰੰਟ ਤੇ ਦੇਖੋ, ਇਹ ਵੀ ਆਟੋਮੈਟਿਕ ਲਿਫਟ ਦੇ ਨਾਲ ਸਮਾਨ ਅੱਗੇ ਜਾ ਰਿਹਾ। ਪਿਛਲੀ ਸਾਈਡ ਤੇ ਵੀ ਜਿਹੜਾ ਸਮਾਨ ਲੋਡ ਹੋ ਰਿਹਾ ਹੈ, ਉਹ ਅੰਦਰ ਜਾਣਾ ਚਾਲੂ ਹੋ ਚੁੱਕਾ ਹੈ ਔਰ ਫਰੰਟ ਸਾਈਡ ਤੇ ਜਿਹੜਾ ਸਮਾਨ ਹੈ, ਲਿਫਟ ਚੱਕ ਕੇ ਉੱਪਰ ਲਿਜਾ ਰਹੀ ਹੈ ਔਰ ਇੱਕ ਲੈਵਲ ਤੇ ਜਾ ਕੇ ਇਸ ਤਰ੍ਹਾਂ ਆਪਣੇ ਆਪ ਹੀ ਸਾਰਾ ਸਮਾਨ ਹੈ ਜਿਹੜਾ ਖਾਣ ਪੀਣ ਦਾ ਤੇ ਜਿਹੜੇ ਅਟੈਚੀ ਵਗੈਰਾ ਨੇ, ਲਗੇਜ ਨੇ, ਉਹ ਸਾਰੇ ਹੀ ਇਕੱਠੇ ਕਰਕੇ ਇੱਕ ਥਾਂ ਤੇ ਲੋਡ ਕੀਤੇ ਜਾ ਰਹੇ ਨੇ।
ਔਰ ਸਾਰਾ ਇਹ ਕੰਮ ਬਹੁਤ ਸਪੀਡ ਦੇ ਨਾਲ ਹੋ ਰਿਹਾ ਹੈ। Airport ਦੇ ਉੱਪਰਲੀ ਛੱਤ ਦੇ ਉੱਪਰ ਵੀ ਤੁਰ ਕੇ ਜਾਣ ਵਾਸਤੇ ਵੀ ਇਹ ਨਾਲ ਇਸ ਤਰ੍ਹਾਂ ਦੀ ਰੇਲਿੰਗ ਵਗੈਰਾ ਲਾਈ ਹੋਈ ਹੈ, ਜਿਹੜੇ ਉੱਪਰ ਚੜ੍ਹ ਕੇ ਖੜ੍ਹ ਜਾਓ ਤੇ ਤੁਹਾਨੂੰ ਨਾਲ ਲੈ ਕੇ ਅੱਗੇ ਉੱਤੇ ਚਲੀ ਜਾਏਗੀ ਹੈ। ਜਿਸ ਤਰ੍ਹਾਂ ਕਿ ਆਮ ਆਪਾਂ ਦੇਖਦੇ ਹਾਂ ਕਿ ਹੋਟਲਾਂ ਦੇ ਵਿੱਚ ਪਹਿਲੀ ਮੰਜ਼ਿਲ ਤੋਂ ਦੂਜੀ ਮੰਜ਼ਿਲ ਤੇ ਜਾਣ ਦੇ ਲਈ ਲਗਾਈਆਂ ਹੁੰਦੀਆਂ ਨੇ ਪੌੜੀਆਂ, ਉਸੇ ਤਰ੍ਹਾਂ ਹੀ ਇਹ ਰੇਲਿੰਗ ਹੈਗੀ ਹੈ, ਜਿਹਦਾ ਕੋਈ ਖਾਸ ਨਾਮ ਹੈ, ਜਿਹਦਾ ਕੋਈ ਮੈਨੂੰ ਪਤਾ ਨਹੀਂ ਵੀ ਇਹਦਾ ਸਪੈਸ਼ਲ ਨਾਮ ਕੀ ਹੈ, ਟਰੈਵਲੇਟਰ ਸ਼ਾਇਦ ਕਹਿੰਦੇ ਨੇ। ਤੇ ਇਹਦੇ ਉੱਪਰ ਖੜ੍ਹੇ ਹੋ ਕੇ ਜਾਣ ਨਾਲ ਆਪਣੇ ਆਪ ਲੈ ਕੇ ਅੱਗੇ ਵਧ ਜਾਂਦਾ ਹੈ ਦੂਸਰੀ ਸਾਈਡ ਨੂੰ। ਇਹ ਵੀ ਯਾਤਰੀਆਂ ਦੀ, ਪੈਸੇਂਜਰ ਦੀ ਸਹੂਲਤ ਵਾਸਤੇ ਬਣਾਏ ਗਏ ਨੇ। ਇਹ ਵੀ ਇੱਕ ਜਗ੍ਹਾ ਉੱਪਰ ਬਹੁਤ ਵਧੀਆ ਬਣਾਈ ਹੋਈ ਹੈ, ਜਿਸ ਤਰ੍ਹਾਂ ਕੋਈ ਜਗ੍ਹਾ ਹੁੰਦੀ ਹੈ। ਇਹਦੀ ਕੋਈ ਖਾਸੀਅਤ ਦਾ ਬਾਹਰ ਕੁਛ ਲਿਖਿਆ ਹੋਇਆ ਨਹੀਂ ਵੀ ਇਹ ਕੀ ਚੀਜ਼ ਹੈ। ਇਹਦੇ ਚਾਰ ਚੁਫੇਰੇ ਰੱਸੀ ਦੀ ਬਾਉਂਡਰੀ ਕੀਤੀ ਹੈ। ਦੇਖਣ ਨੂੰ ਇੰਜ ਲੱਗ ਰਿਹਾ ਵੀ ਜਿਵੇਂ ਇਹ ਜਿਹੜਾ ਹੈਗਾ ਇਹ airport ਹੈ, ਉਸ ਦੀ ਬਣਤਰ ਹੋਵੇ ਔਰ ਉਹਦੇ ਉੱਪਰ ਛੋਟੇ ਛੋਟੇ ਮਾਡਲ ਲਗਾਏ ਹੋਏ ਨੇ, ਇੱਥੇ ਪਹੁੰਚਣ ਲਈ ਰਸਤੇ ਬਣਾਏ ਨੇ। ਔਰ ਹਰਿਆਲੀ ਜਿਉਂ ਦੀ ਤਿਉਂ ਉੱਦਾਂ ਹੀ ਆਰਟੀਫਿਸ਼ਲ ਪੌਦੇ ਲਗਾ ਕੇ ਕੀਤੀ ਹੋਈ ਹੈ। ਇਹ ਚੰਗੀ ਤਰ੍ਹਾਂ ਨੇੜੇ ਹੋ ਕੇ ਦੇਖਿਆ ਤਾਂ ਜਹਾਜ਼ਾਂ ਦੇ ਵੀ ਮਾਡਲ ਲਾਏ ਹੋਏ ਨੇ ਕਿ ਇਹ airport ਦੀ ਹੀ ਇੱਕ ਮਾਡਲ ਹੈ ਜਿਹੜਾ ਤਿਆਰ ਕੀਤਾ ਹੈ ਔਰ ਇੱਥੇ ਉਹਨੂੰ ਸਥਾਪਿਤ ਕੀਤਾ ਗਿਆ। ਇਸ ਵੇਲੇ ਸ਼ਾਮ ਦੇ 6 ਵੱਜ ਕੇ 25 ਮਿੰਟ ਹੋ ਚੁੱਕੇ ਨੇ ਤੇ 6:50 ਦੇ ਉੱਪਰ ਇਸ ਜਹਾਜ਼ ਨੇ ਆਪਣੀ ਉਡਾਨ ਭਰਨੀ ਹੈ ਤੇ ਉਸ ਤੋਂ ਪਹਿਲਾਂ ਹੀ ਸਵਾਰੀਆਂ ਲਾਈਨ ਦੇ ਵਿੱਚ ਖੜ੍ਹੀਆਂ ਹੋ ਰਹੀਆਂ ਨੇ ਤਾਂ ਜੋ ਕਿ ਉਹ ਇਸ ਜਹਾਜ਼ ਦੇ ਵਿੱਚ ਸਵਾਰ ਹੋਣ। Mangal 7th Son YouTube channel ਕੋਸ਼ਿਸ਼ ਕਰਦਾ ਰਹਿੰਦਾ ਹੈ ਕਿ ਆਪਣੇ ਸਰੋਤਿਆਂ ਨੂੰ ਕੁਛ ਨਾ ਕੁਛ ਜਾਣਕਾਰੀ ਭਰਪੂਰ ਵੀਡੀਓ ਦਿਖਾਈਆਂ ਜਾਣ। ਔਰ ਇਸ ਵੇਲੇ ਸਵਾਰੀਆਂ ਚੜ੍ਹਨੀਆਂ ਚਾਲੂ ਹੋਣ ਲੱਗੀਆਂ ਨੇ ਤੇ ਅਸੀਂ ਵੀ ਹੁਣ ਤਿਆਰੀ ਕਰੀਏ ਜਹਾਜ਼ ਤੇ ਚੜ੍ਹਨ ਦੇ ਲਈ। ਤੇ ਨੈਕਸਟ ਵੀਡੀਓ ਵਿੱਚ ਤੁਹਾਨੂੰ ਹੋਰ ਕੁਛ ਨਾ ਕੁਛ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਮੀਦ ਹੈ ਕਿ ਤੁਸੀਂ ਇਸ ਨੂੰ ਲਾਈਕ ਕਰੋਗੇ, ਸਬਸਕ੍ਰਾਈਬ ਕਰੋਗੇ ਔਰ ਅੱਗੇ ਤੋਂ ਅੱਗੇ ਇਸ ਨੂੰ ਸ਼ੇਅਰ ਕਰੋਗੇ ਤਾਂ ਜੋ ਕਿ ਵੱਧ ਤੋਂ ਵੱਧ ਜਾਣਕਾਰੀ ਵਿੱਚ ਵਾਧਾ ਹੁੰਦਾ ਰਹੇ।